ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਤੁਹਾਨੂੰ ਜਿਵੇਂ ਦਰਸ਼ਕਾਂ ਨੂੰ, SAMANA HULCHAL NEWS ਦੇਖ ਰਹੇ ਸਰੋਤਿਆਂ ਨੂੰ ਸਭ ਨੂੰ ਪਤਾ ਹੀ ਹੈ ਕਿ SAMANA HULCHAL NEWS ਹਰ ਤਰ੍ਹਾਂ ਦੇ ਮਸਲੇ ਲੈ ਕੇ ਆਉਂਦਾ ਹੈ, ਭਾਵੇਂ ਮਸਲਾ ਕੋਈ ਕਿਸੇ ਦਾ ਨਿੱਜੀ ਹੋਵੇ ਜਾਂ ਸਰਕਾਰੀ ਕਿਸੇ ਨਾਲ ਧੱਕੇਸ਼ਾਹੀ ਹੋ ਰਹੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਸਲਾ ਨੂੰ ਲੈ ਕੇ ਚੱਲਦਾ ਹੈ, ਤੇ SAMANA HULCHAL NEWS ਇਸੇ ਤਰ੍ਹਾਂ ਦੀ ਮਸਲੇ ਲੈ ਕੇ ਚੱਲਦਾ ਆ ਰਿਹਾ ਹੈ। ਅੱਜ ਸਾਡੇ ਧਿਆਨ ਦੇ ਵਿੱਚ ਸਮਾਣਾ ਸ਼ਹਿਰ ਦੇ ਇੱਕ ਇੱਥੇ ਰਾਇਲ ਕੰਪਲੈਕਸ ਹੈ। ਰਾਇਲ ਕੰਪਲੈਕਸ ਵਿਖੇ ਕੋਈ ਐਸਐਮ ਕੋਲੋਨਾਈਜ਼ਰ ਨੇ, ਐਸਐਮ ਕੋਲੋਨਾਈਜ਼ਰ ਵੱਲੋਂ ਕਿਹਾ ਜਾ ਰਿਹਾ ਕਿ ਵੀ ਜਿਹੜੀ ਇੱਥੇ ਨਗਰ ਕੌਂਸਲ ਵੱਲੋਂ ਟਾਇਲਟ ਬਣਾਏ ਜਾ ਰਹੇ ਨੇ, ਅਸੀਂ ਕੈਮਰਾਮੈਨ ਨੂੰ ਕਹਾਂਗੇ ਕਿ ਦਿਖਾਣ ਇੱਥੇ ਕਿ ਵੀ ਜਿਹੜੇ ਇੱਥੇ ਟਾਇਲਟ ਬਣਾਏ ਜਾ ਰਹੇ ਨੇ ਇਹ ਉਹਨਾਂ ਦੀ ਹੁਣ ਮੇਰੇ ਤੇ ਉਹ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਇੱਥੇ ਹੁਣ ਟਾਇਲਟ ਬਣਾਏ ਜਾ ਰਹੇ ਨੇ ਉਹਨਾਂ ਦੀ ਨਿੱਜੀ ਥਾਂ ਹੈ। ਨਿੱਜੀ ਥਾਂ ਤੇ ਉਹਨਾਂ ਨੇ ਆਪਣੇ ਪ੍ਰੂਫ ਵੀ ਦਿਖਾਏ ਨੇ। ਕੋਈ ਐਸਐਮ ਕੋਲੋਨਾਈਜ਼ਰ ਨੇ, ਉਹਨਾਂ ਨੇ ਇਹ ਥਾਂ 2015 ਦੇ ਵਿੱਚ ਮੰਡੀ ਬੋਰਡ ਤੋਂ ਲਈ ਸੀਗੀ। ਉਹਦਾ ਜਿਹਦਾ ਰੇਟ ਵੀ ਉਹਨਾਂ ਨੇ ਦੱਸਿਆ 5 ਕਰੋੜ 6 ਲੱਖ ਦੇ ਵਿੱਚ ਇਹ ਥਾਂ ਲਈ ਸੀਗੀ ਲਗਭਗ, ਤੇ ਜਿਹਦਾ ਕਿ 2 ਕਰੋੜ ਦੇ ਲਗਭਗ ਉਹਨਾਂ ਨੇ ਉਸ ਥਾਂ ਦਾ ਵਿਆਜ ਵੀ ਦਿੱਤਾ ਗਿਆ। ਤੇ ਕਹਿਣ ਦਾ ਮਤਲਬ ਸੀ ਜਿਹੜੇ ਟੋਟਲ ਮਰਲਾ ਸੀਗਾ 7 ਕਨਾਲ 16 ਮਰਲੇ ਸੀ, ਤੇ 7 ਕਨਾਲ ਸਹੀ 3.5 ਮਰਲੇ ਥਾਂ ਦੇ ਵਿੱਚ ਸਾਰੀ ਥਾਂ ਹੈ ਜਿਹੜੀ ਉਹਨਾਂ ਦੀ। ਤੇ ਹੁਣ ਜੇ ਬੀਤੇ ਦਿਨ ਤੋਂ ਉਹਨਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ ਕਿ ਵੀ ਜਿਹੜੀ ਇਹ ਥਾਂ ਬਣ ਰਹੀ ਹੈ, ਇੱਥੇ ਟਾਇਲਟ ਬਣ ਰਹੇ ਨੇ, ਇਹ ਉਹਨਾਂ ਦੀ ਨਿੱਜੀ ਥਾਂ ਦੇ ਵਿੱਚ ਬਣ ਰਹੇ ਨੇ। ਤੇ ਇਸ ਸੰਬੰਧ ਦੇ ਵਿੱਚ ਜਦੋਂ ਕੱਲ ਈਓ ਸਾਹਿਬ ਨਾਲ ਗੱਲ ਕੀਤੀ ਤਾਂ ਈਓ ਸਾਹਿਬ ਨੇ ਕਿਹਾ ਕਿ ਵੀ ਅਸੀਂ ਇੱਕ ਵਾਰੀ ਫਿਰ ਦੁਬਾਰਾ ਤਹਿਸੀਲਦਾਰ ਸਾਹਿਬ ਤੋਂ ਮਿੰਤੀ ਕਰਵਾ ਲਵਾਂਗੇ, ਜਦ ਕਿ ਮਿੰਤੀ ਕਰਵਾਈ ਬਿਨਾਂ ਹੀ ਇੱਥੇ ਟਾਇਲਟ ਦੀ ਉਸਾਰੀ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਹ ਥਾਂ ਐਸਐਮ ਕੋਲੋਨਾਈਜ਼ਰ ਦੀ ਬੋਲਦੀ ਹੈ ਜਾਂ ਮੰਡੀ ਬੋਰਡ ਜਾਂ ਨਗਰ ਕੌਂਸਲ ਦੀ ਬੋਲਦੀ ਹੈ। ਤੇ ਇੱਥੇ ਆ ਵੀ ਦੱਸਣਾ ਬਣਦਾ ਕਿ ਵੀ ਐਸਐਮ ਕੋਲੋਨਾਈਜ਼ਰ ਵੱਲੋਂ ਇਸ ਥਾਂ ਦੇ ਉੱਤੇ ਮਾਣਯੋਗ ਕੋਰਟ ਦੇ ਵੱਲੋਂ ਸਟੇ ਵੀ ਲਿੱਤੀ ਗਈ ਹੈ। ਤੁਹਾਨੂੰ ਦਿਖਾ ਰਹੇ ਹਾਂ, ਸਟੇ ਦੀ ਕਾਪੀ ਵੀ ਹੈ, ਇਹ ਦੇਖ ਸਕਦੇ ਹੋ। ਐਸਐਮ ਕੋਲੋਨਾਈਜ਼ਰਾਂ ਵੱਲੋਂ ਸਟੇ ਦੀ ਕਾਪੀ ਵੀ ਲਈ ਗਈ ਹੈ, ਸਟੇ ਦੀ ਕਾਪੀ ਵੀ ਲਈ ਗਈ ਹੈ, ਸਟੇ ਦੇ ਆਰਡਰ ਵੀ ਲਿਆਂਦੇ ਗਏ ਹਨ। ਜਦ ਕਿ ਫਿਰ ਵੀ ਨਗਰ ਕੌਂਸਲ ਦੇ ਇਸ ਫੈਸਲੇ ਦੀ ਉਡੀਕ ਨਾ ਕਰਦੇ ਹੋਏ ਜਾਂ ਕੋਈ ਫੈਸਲਾ ਨਾ ਆਉਂਦੇ ਹੋਏ ਵੀ ਉਹਨਾਂ ਨੇ ਇੱਥੇ ਟਾਇਲਟ ਦੀ ਉਸਾਰੀ ਕੀਤੀ ਜਾ ਰਹੀ ਹੈ। ਪਰ ਦੇਖਣਾ ਹੋਵੇਗਾ ਇੱਥੇ ਮਾਣਯੋਗ ਕੋਰਟ ਕੀ ਫੈਸਲਾ ਕਰਦਾ ਹੈ। ਉਹਦੇ ਫੈਸਲੇ ਤੋਂ ਪਹਿਲਾਂ ਹੀ ਇੰਨ ਬਿਨ ਜੇ ਕਿਹਾ ਜਾਵੇ ਤਾਂ ਉਹਦੀਆਂ ਧੱਜੀਆਂ ਵੀ ਉਡਾਈਆਂ ਜਾ ਰਹੀਆਂ ਹਨ। ਹੁਣ ਵੇਖਣਾ ਹੋਵੇਗਾ ਕਿ ਮਾਣਯੋਗ ਕੋਰਟ ਦਾ ਫੈਸਲਾ ਕੀ ਆਉਂਦਾ ਹੈ ਜਾਂ ਇੱਥੇ ਉਸਾਰੀ ਰੁਕਾਈ ਜਾਂਦੀ ਹੈ ਤੇ ਜੇ ਐਸਐਮ ਕੋਲੋਨਾਈਜ਼ਰਾਂ ਦੇ ਹੱਕ ਵਿੱਚ ਫੈਸਲਾ ਜਾਂਦਾ ਹੈ, ਇਹ ਤਾਂ ਹੁਣ ਮਾਲਕ ਹੀ ਦੱਸ ਸਕਦੇ ਨੇ ਕੀ ਇਹਦੀ ਹੁਣ ਉਡੀਕ ਆਉਂਦੀ ਹੈ ਤੇ ਕੀ ਇਹਦਾ ਫੈਸਲਾ ਆਉਂਦਾ, ਕਿਹਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਹੈ, ਇਹ ਤਾਂ ਹੁਣ ਵੇਖਣਾ ਬਣਦਾ ਹੈ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹੈਲੋ, ਇਸ ਸੰਬੰਧ ਦੇ ਵਿੱਚ ਜਦੋਂ ਮਾਰਕੀਟ ਕਮੇਟੀ ਸਮਾਣਾ ਦੇ ਵਿੱਚ ਆ ਕੇ ਸੈਕਟਰੀ ਸਾਹਿਬ ਦਾ ਪੱਖ ਜਾਣਨਾ ਚਾਹਿਆ, ਪਤਾ ਲੱਗਿਆ ਸੀ ਸੂਤਰਾਂ ਤੋਂ ਕਿ ਵੀ ਮੰਡੀ ਬੋਰਡ ਤੋਂ ਥਾਂ ਲਈ ਹੋਈ ਹੈ, ਤਾਂ ਜਦੋਂ ਆ ਕੇ ਸੈਕਟਰੀ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਸੈਕਟਰੀ ਸਾਹਿਬ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕੀਤਾ ਤੇ ਜਿਹੜੇ ਮੰਡੀ ਦੇ ਸੁਪਰਵਾਈਜ਼ਰ ਸਾਹਿਬ ਨੇ ਉਹਨਾਂ ਨੇ ਸਾਨੂੰ ਜਾਣਕਾਰੀ ਦਿੰਦਿਆਂ ਕਿ ਵੀ ਦੱਸਿਆ ਕਿ ਵੀ ਅਸੀਂ ਨੇ ਵੀ ਕੋਰਟ ਦੇ ਵਿੱਚ ਕੇਸ ਪਾ ਦਿੱਤਾ ਹੈ, ਜਿਨ੍ਹਾਂ ਦਾ ਕਿ ਵੀ ਅਸੀਂ ਨੇ ਈਓ ਸਾਹਿਬ ਨੂੰ ਪਾਰਟੀ ਬਣਾਇਆ ਹੈ। ਹੁਣ ਵੇਖਣਾ ਹੋਵੇਗਾ ਕਿ ਸੱਚਾਈ ਕੀ ਹੈ ਤੇ ਜੇ ਗੱਲ ਕੀਤੀ ਜਾਵੇ ਐਸਐਮ ਕਲੋਨਾਈਜ਼ਰ ਵੱਲੋਂ, ਉਹਨਾਂ ਵੱਲੋਂ ਤਾਂ ਕਿਹਾ ਗਿਆ ਕਿ ਸਾਡੀ ਪ੍ਰਾਪਰਟੀ ਹੈ ਤੇ ਮੰਡੀ ਬੋਰਡ ਕਿਤੇ ਕਹਿ ਰਿਹਾ ਕਿ ਵੀ ਸਾਡੀ ਥਾਂ ਹੈ। ਤੇ ਐਸਐਮ ਕਲੋਨਾਈਜ਼ਰ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਸਟੇ ਵੀ ਲਿੱਤੀ ਗਈ ਹੈ। ਹੁਣ ਈਓ ਸਾਹਿਬ ਨਾਲ ਵੀ ਪੱਖ ਲਵਾਂਗੇ, ਗੱਲਬਾਤ ਕਰਾਂਗੇ ਕੀ ਆਖਦੇ ਨੇ, ਦੇਖਦੇ ਹਾਂ ਸੱਚਾਈ ਕਿੱਥੇ ਤੱਕ ਜਾਂਦੀ ਹੈ। ਬਣੇ ਰਹੋ samanahulchalnews ਦੇ ਨਾਲ। ਇਹ ਹੈ ਉਹ ਥਾਂ ਜਿੱਥੇ ਕਿ ਵੀ ਰਾਇਲ ਕੰਪਲੈਕਸ ਦੇ ਵਿੱਚ ਐਸਐਮ ਕੋਲੋਨਾਈਜ਼ਰ ਵੱਲੋਂ ਕਿਹਾ ਜਾ ਰਿਹਾ ਕਿ ਇਹ ਥਾਂ ਸਾਡੀ ਹੈ, ਜਿਨ੍ਹਾਂ ਵੱਲੋਂ ਮਾਣਯੋਗ ਕੋਰਟ ਦੇ ਵਿੱਚੋਂ ਸਟੇ ਵੀ ਲੈ ਕੇ ਆਏ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਥਾਂ ਸਾਡੀ ਹੈ। ਤੇ ਇਸ ਸੰਬੰਧ ਦੇ ਵਿੱਚ ਜਦੋਂ ਨਗਰ ਕੌਂਸਲ ਦੇ ਈਓ ਸਾਹਿਬ ਨਾਲ ਗੱਲ ਕੀਤੀ ਕਿ ਵੀ ਇਹ ਥਾਂ ਐਸਐਮ ਕੋਲੋਨਾਈਜ਼ਰ ਵੱਲੋਂ ਉਹਨਾਂ ਦੀ ਬੋਲਦੀ ਹੈ ਤੇ ਉਹਨਾਂ ਨੇ ਜਿਹੜੀ ਇਸ ਜਦ ਕਿ ਐਸਐਮ ਕੋਲੋਨਾਈਜ਼ਰਾਂ ਵੱਲੋਂ ਦਾ ਕਹਿਣਾ ਹੈ ਕਿ ਇਹ ਥਾਂ ਉਹਨਾਂ ਵੱਲੋਂ ਮੰਡੀ ਬੋਰਡ ਤੋਂ 5 ਕਰੋੜ 6 ਲੱਖ ਦੇ ਵਿੱਚ ਥਾਂ ਲਈ ਗਈ ਹੈ। ਲਗਭਗ ਇਹ ਥਾਂ 7 ਕਨਾਲ 16 ਮਰਲੇ ਥਾਂ ਦੱਸੀ ਗਈ ਹੈ। ਤੇ ਈਓ ਸਾਹਿਬ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਨੇ ਇਹ ਕਹਿ ਕੇ ਕਿਹਾ ਕਿ ਵੀ ਕੈਮਰੇ ਸਾਹਮਣੇ ਤਾਂ ਨਹੀਂ ਆਏ ਤੇ ਉਹਨਾਂ ਨੇ ਫੋਨ ਤੇ ਗੱਲ ਕੀਤੀ, ਕਿਹਾ ਕਿ ਵੀ ਇਹ ਸ਼ਡਿਊਲ ਥਾਂ ਆਂਦੀ ਹੈ। ਹੁਣ ਦੇਖਣਾ ਹੋਵੇ ਕਿ ਮਾਣਯੋਗ ਕੋਰਟ ਦੇ ਵਿੱਚ ਵੀ ਕੇਸ ਵਿਚਾਰ ਅਧੀਨ ਹੈ ਤੇ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਹੈ। ਹੁਣ ਸਭ ਦੀਆਂ ਨਜ਼ਰਾਂ ਇਸ ਥਾਂ ਦੇ ਫੈਸਲੇ ਦੇ ਉੱਤੇ ਟਿਕੀਆਂ ਹੋਈਆਂ ਹਨ ਕਿ ਮਾਣਯੋਗ ਕੋਰਟ ਕੀ ਫੈਸਲਾ ਕਰਦੀ ਹੈ। ਜਦ ਕਿ ਜੇ ਹੁਣ ਗੱਲ ਕੀਤੀ ਜਾਵੇ ਤਾਂ ਨਗਰ ਕੌਂਸਲ ਵੱਲੋਂ ਇੱਥੇ ਟਾਇਲਟ ਵਗੈਰਾ ਬਣਵਾਏ ਜਾ ਰਹੇ ਹਨ, ਜਿਨ੍ਹਾਂ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। ਤੇ ਹੁਣ ਮਾਰਕੀਟ ਕਮੇਟੀ ਦੇ ਵਿੱਚ ਵੀ ਜਦੋਂ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਵੀ ਇਹ ਥਾਂ ਸਾਡੀ ਹੈ। ਉਹਨਾਂ ਨੇ ਵੀ ਇਹ ਕਹਿਤਾ ਕਿ ਥਾਂ ਸਾਡੀ ਹੈ ਤੇ ਉਹਨਾਂ ਨੇ ਵੀ ਕੋਰਟ ਦੇ ਵਿੱਚ ਇੱਕ ਕੇਸ ਵੀ ਅਪਲਾਈ ਕੀਤਾ ਹੈ, ਜਿਨ੍ਹਾਂ ਨੇ ਕਿ ਵੀ ਕੈਮਰੇ ਦੇ ਸਾਹਮਣੇ ਤਾਂ ਨਹੀਂ ਆਏ। ਜਦੋਂ ਇਸ ਸੰਬੰਧੀ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਵੀ ਕੋਰਟ ਦੇ ਵਿੱਚ ਕੇਸ ਪਾਇਆ ਹੋਇਆ ਹੈ। ਗੱਲ ਹੁਣ ਇੱਥੇ ਆ ਕੇ ਇਹ ਬੋਲਦੀ ਹੈ ਕਿ ਵੀ ਇਸ ਥਾਂ ਦੇ ਮਾਲਕ ਦੋ ਦੋ ਬਣੇ ਹੋਏ ਹਨ ਤੇ ਐਸਐਮ ਕੋਲੋਨਾਈਜ਼ਰਾਂ ਵੱਲੋਂ ਤਾਂ ਮਾਲਕੀ ਆਪਣੀ ਰਜਿਸਟਰੀ ਵੀ ਦਿਖਾਈ ਗਈ ਹੈ ਤੇ ਸਟੇ ਦੀ ਕਾਪੀ ਵੀ ਮਾਣਯੋਗ ਕੋਰਟ ਵੱਲੋਂ ਲਿਆਂਦੀ ਗਈ ਹੈ ਤੇ ਮੰਡੀ ਬੋਰਡ ਦੇ ਅਧਿਕਾਰੀ ਕਹਿੰਦੇ ਹਨ ਇਹ ਥਾਂ ਸਾਡੀ ਹੈ। ਹੁਣ ਵੇਖਣਾ ਹੋਵੇਗਾ ਕਿ ਕਦੋਂ ਇਸ ਦਾ ਫੈਸਲਾ ਆਉਂਦਾ ਹੈ ਤੇ ਕਿਸ ਦੇ ਹੱਕ ਦੇ ਵਿੱਚ ਇਹ ਕੇਸ ਬੈਠਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਬੜੀ ਤੇਜ਼ੀ ਨਾਲ ਕੰਮ ਚੱਲਦਾ ਹੋਇਆ ਦੇਖ ਰਹੇ ਹੋ। ਰੋਇਲ ਕੰਪਲੈਕਸ ਦੇ ਮੇਨ ਗੇਟ ਦੇ ਬਾਹਰ ਹੀ ਜੋ ਟਾਇਲਟ ਦਾ ਕੰਮ ਚੱਲ ਰਿਹਾ ਹੈ, ਦੇਖ ਰਹੇ ਹੋ ਕੰਮ ਚੱਲ ਰਿਹਾ ਹੈ, ਜਦ ਕਿ ਐਸਐਮ ਕੋਲੋਨਾਈਜ਼ਰਾਂ ਵੱਲੋਂ ਮਾਣਯੋਗ ਕੋਰਟ ਤੋਂ ਸਟੇ ਵੀ ਲਿਆਂਦੀ ਗਈ ਹੈ। ਫੇਰ ਵੀ ਕਿਤੇ ਨਾ ਕਿਤੇ ਹੁਣ ਸਭ ਦੀਆਂ ਨਜ਼ਰਾਂ ਮਾਣਯੋਗ ਜੱਜ ਸਾਹਿਬ ਤੇ ਬੈਠੀਆਂ ਟਿਕੀਆਂ ਹੋਈਆਂ ਹਨ ਕਿ ਕੀ ਫੈਸਲਾ ਆਉਂਦਾ ਹੈ। ਫੈਸਲੇ ਦੀ ਉਡੀਕ ਦੇ ਵਿੱਚ ਹਨ ਧਿਰਾਂ ਕਿ ਵੀ ਕੀ ਮਾਣਯੋਗ ਕੋਰਟ ਦਾ ਫੈਸਲਾ ਹੁੰਦਾ, ਇਹ ਤਾਂ ਸਮਾਂ ਹੀ ਦੱਸੇਗਾ ਸਮਾਂ ਕਿਸ ਪਾਸੇ ਕਰਵਟ ਬੈਠਦਾ ਹੈ। ਇਹ ਹੈ ਉਹ ਸਟੇ ਦੀ ਕਾਪੀ ਜਿਹੜੀ ਕਿ ਕੋਲੋਨਾਈਜ਼ਰਾਂ ਵੱਲੋਂ ਦੱਸਿਆ ਗਿਆ ਕਿ ਸਾਨੂੰ ਮਾਣਯੋਗ ਕੋਰਟ ਤੋਂ ਸਟੇ ਵੀ ਮਿਲੀ ਹੈ। ਇਹ ਸਟੇ ਦੀ ਕਾਪੀ ਜਿਹੜੀ ਉਹਨਾਂ ਵੱਲੋਂ ਪ੍ਰੂਫ ਪੇਸ਼ ਕੀਤਾ ਗਿਆ ਤੇ ਕਿਹਾ ਗਿਆ ਕਿ ਇਹ ਥਾਂ ਉਹਨਾਂ ਨੇ 5 ਕਰੋੜ 6 ਲੱਖ ਦੇ ਲਗਭਗ ਲਈ ਹੈ ਤੇ ਉਹਨਾਂ ਨੇ ਕੋਈ ਲੇਟ ਫੀਸ ਦਾ ਵੀ ਕੋਈ ਜੁਰਮਾਨਾ ਵਗੈਰਾ ਅਦਾ ਕੀਤਾ ਹੈ, ਜੋ ਕਿ ਕਰੋੜਾਂ ਦੇ ਹਿਸਾਬ ਦੇ ਵਿੱਚ ਦੱਸਿਆ ਗਿਆ ਹੈ ਕਿ ਵੀ ਉਹਨਾਂ ਨੇ ਜਿਹੜਾ ਦੱਸਿਆ ਕਿ ਵੀ 2 ਕਰੋੜ ਦਾ ਜੁਰਮਾਨਾ ਵੀ ਪੇ ਕੀਤਾ ਗਿਆ ਹੈ ਤੇ ਉਹਨਾਂ ਦੱਸਿਆ ਕਿ ਇਹ ਥਾਂ 7 ਕਨਾਲ 16 ਮਰਲੇ ਥਾਂ ਦਾ ਜਿਹੜਾ ਕਿ ਵੀ ਦੱਸਿਆ ਉਹਨਾਂ ਨੇ। ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਵੀ ਇਹ ਥਾਂ ਕਿਸ ਦੀ ਬੋਲਦੀ ਹੈ ਤੇ ਮਾਣਯੋਗ ਕੋਰਟ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ। ਫੇਰ ਵੀ ਕਿਤੇ ਨਾ ਕਿਤੇ ਨਗਰ ਕੌਂਸਲ ਵੱਲੋਂ ਕੰਮ ਨੂੰ ਤਾਂ ਨਹੀਂ ਰੁਕਵਾਇਆ ਗਿਆ, ਕੰਮ ਚੱਲ ਰਿਹਾ। ਤੇ ਕੱਲ ਜਦੋਂ ਗੱਲਬਾਤ ਕੀਤੀ ਸੀ ਈਓ ਸਾਹਿਬ ਨਾਲ ਤਾਂ ਉਹਨਾਂ ਨੇ ਇੱਥੇ ਤੱਕ ਵੀ ਕਿਹਾ ਸੀ ਕਿ ਵੀ ਦੁਬਾਰਾ ਇੱਕ ਵਾਰੀ ਤਹਿਸੀਲਦਾਰ ਸਾਹਿਬ ਤੋਂ ਇਹਦੀ ਜਗ੍ਹਾ ਦੀ ਮਿੰਤੀ ਕਰਵਾ ਦੇਵਾਂਗੇ। ਉਹਨਾਂ ਦਾ ਕਹਿਣਾ ਸੀ ਕਿ ਇਹ ਸ਼ਡਿਊਲ ਰੋਡ ਦੇ ਵਿੱਚ ਥਾਂ ਹੁੰਦੀ ਹੈ। ਹੁਣ ਕੀ ਮਾਮਲੇ ਦੀ ਸੱਚਾਈ ਹੈ, ਇਹ ਤਾਂ ਸਮਾਂ ਆਉਣ ਤੇ ਹੀ ਪਤਾ ਲੱਗੇਗਾ।
ਨਮਸਕਾਰ ਜੀ।
ਮੁਕੁਲ ਜੀ ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਜੀ, ਹੋ ਠੀਕ ਹੋ?
ਵਧੀਆ ਸਰ ਵਧੀਆ। ਤੇ ਤੁਹਾਡੇ ਡਾਕੂਮੈਂਟ ਜਿਹੜੇ ਤੁਸੀਂ ਭੇਜੇ ਕਿ ਵੀ ਰਾਇਲ ਕੰਪਲੈਕਸ ਦੇ ਬਾਹਰ ਜਿਹੜੀ ਥਾਂ ਹੈ ਕਿ ਵੀ ਤੁਹਾਡੇ ਨਾਮ ਦੀ ਬੋਲਦੀ ਹੈ, ਤੇ ਤੁਹਾਡੇ ਅਸਿਸਟੈਂਟ ਕੋਈ ਰਾਤ ਨੂੰ ਆਏ ਸੀਗੇ, ਡਾਕੂਮੈਂਟ ਦੇ ਕੇ ਗਏ ਸੀਗੇ, ਕਿ ਜਿਹਦੇ ਵਿੱਚ ਤੁਹਾਡੇ ਵਕੀਲ ਦਾ ਵੀ ਪੱਖ ਲਿਆ ਸੀਗਾ ਕਿ ਵੀ ਉਹ ਜਿਹੜੀ ਥਾਂ ਹੈ ਕਿ ਵੀ ਤੁਹਾਡੇ ਨਾਂ ਦੀ ਬੋਲਦੀ ਹੈ, ਜਿਹਦੇ ਵਿੱਚ ਤੁਹਾਡੇ ਕਿ ਵੀ ਉੱਥੇ ਡਾਕੂਮੈਂਟ ਦੇ ਹਿਸਾਬ ਨਾਲ ਦੇਖਿਆ, ਇੱਕ ਮਿੰਟ ਜੀ, ਉਹ ਜਿਹੜੀ ਥਾਂ ਸੀਗੀ ਤੁਸੀਂ ਨੇ 5 ਕਰੋੜ 6 ਲੱਖ ਰੁਪਏ ਦੀ ਲਈ ਹੈ।
ਹਾਂਜੀ। ਜੀ। ਹਾਂਜੀ। ਮੈਂ ਦੱਸਦਾ ਜੀ, ਮੈਂ ਤੁਹਾਨੂੰ ਰਿਪੀਟ ਕਰਦਾ ਸਾਰੀ ਗੱਲ।
ਜੀ।
16 ਸਤੰਬਰ 2015 ਨੂੰ ਰਜਿਸਟਰੀ ਹੋਈ ਹੈ ਇਸ ਜਗ੍ਹਾ ਦੀ।
ਜੀ।
ਠੀਕ ਹੈ ਜੀ। ਮੰਡੀ ਬੋਰਡ ਤੋਂ ਖਰੀਦੀ ਹੈ ਇਹ, ਪੰਜਾਬ ਮੰਡੀ ਬੋਰਡ ਤੋਂ।
ਜੀ।
ਸੈਕਟਰੀ ਮਾਰਕੀਟ ਕਮੇਟੀ ਸਮਾਣਾ ਆ ਕੇ ਇਹਦੀ ਰਜਿਸਟਰੀ ਕਰਾ ਕੇ ਗਿਆ।
ਉਸ ਟਾਈਮ ਕਿਹੜੇ ਸੈਕਟਰੀ ਸਾਹਿਬ ਸੀਗੇ ਜੀ ਉਸ ਟਾਈਮ?
ਪਰ ਮੈਨੂੰ ਸੈਕਟਰੀ ਸਾਹਿਬ ਦਾ ਨਾਮ ਤਾਂ ਨਹੀਂ ਫਿਲਹਾਲ ਯਾਦ, ਤੁਹਾਨੂੰ ਮੈਂ ਰਜਿਸਟਰੀ ਦੀ ਕਾਪੀ ਦਊਂਗਾ, ਉਹਦੇ ਵਿੱਚ ਮੈਂਸ਼ਨ ਹੋਊਗਾ, ਤੁਸੀਂ ਦੇਖ ਲਿਓ। ਅਸਟੇਟ ਅਫਸਰ ਦੇ ਨਾਲ ਸਾਈਨ ਨੇ ਉਹਦੇ ਉੱਪਰ, ਜਿਹੜਾ ਪੂਰੇ ਪੰਜਾਬ ਦਾ ਹੈ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇੱਥੇ ਮਾਰਕੀਟ ਕੱਟੀ, ਮਾਰਕੀਟ ਤੇ ਕੱਟੀ, 5 ਕਰੋੜ 6 ਲੱਖ ਦੀ ਅਸੀਂ ਜਗ੍ਹਾ ਖਰੀਦੀ ਸੀ। ਇਹਦੇ ਉੱਪਰ ਕੁਝ ਪੈਨਲਟੀ ਪਈ ਸੀ, ਉਹ ਵੀ ਅਸੀਂ ਨਾਲ ਭਰੀ ਹੈ।
ਜੀ।
ਠੀਕ ਹੈ ਜੀ। ਇਹ 7 ਕਨਾਲ 16 ਮਰਲੇ ਜਗ੍ਹਾ ਸੀ।
ਜੀ।
ਜਿਹਦੇ ਵਿੱਚ ਮੰਡੀ ਬੋਰਡ ਦੇ ਨਾਮ 'ਚ ਜਿੰਨੀ ਜ਼ਮੀਨ, ਜਿਹਦੇ ਵਿੱਚੋਂ 7 ਕਨਾਲ 7 ਮਰਲੇ ਅਸੀਂ ਖਰੀਦ ਲਏ।
ਜੀ। ਜੀ।
ਜਿਹੜੀ ਮੰਡੀ ਬੋਰਡ ਦੀ ਬਾਕੀ ਬਚਦੀ ਜਗ੍ਹਾ ਸੀ, ਉਹਦੇ ਸੰਤ ਰਾਮ ਸਿੰਗਲਾ ਜੀ ਦਾ ਬੁੱਤ ਬਣਿਆ ਹੋਇਆ।
ਜੀ।
ਚਲੋ ਮੈਂ ਕਹਿੰਦਾ ਕੋਈ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਮਾਰਕੀਟ ਕਮੇਟੀ ਨਾਲ ਜਿਹੜੀ ਇਹ ਜਗ੍ਹਾ ਸੀ, ਇਹ 440 ਗਜ਼ ਦਾ ਪਲਾਟ ਹੈ।
ਜੀ।
ਜਿਹਦੇ ਵਿੱਚ ਮਾਰਕੀਟ ਕਮੇਟੀ ਨੇ ਕਲੇਮ ਕੀਤਾ ਜੀ ਇਹ ਪਲਾਟ ਸਾਡਾ ਹੈ। ਉਹਨਾਂ ਨੇ
ਰਜਿਸਟਰੀ ਕਰਾਉਣ ਤੋਂ ਬਾਅਦ ਕਹਿ ਰਹੀ ਹੈ ਮਾਰਕੀਟ ਕਮੇਟੀ।
ਰਜਿਸਟਰੀ ਕਰਾਉਣ ਤੋਂ ਬਾਅਦ ਜੀ।
ਜੀ।
ਆਪਾਂ ਕਹਿ ਰਹੇ ਜੀ ਕੋਈ ਗੱਲ ਨਹੀਂ। ਹੁਣ ਕੋਰਟ ਦੇ ਵਿੱਚ ਕੇਸ ਚਲਾ ਗਿਆ, ਕੋਰਟ ਨੇ ਸਟੇ ਕਰਤੀ ਇਹਦੇ ਉੱਪਰ ਕਿ ਇਹਦੇ ਉੱਪਰ ਜਿੱਦਾਂ ਹੈ ਜਿਵੇਂ ਹੈ ਉਵੇਂ ਹੀ ਰਹੂਗੀ ਜ਼ਮੀਨ, ਇਹਦੇ ਉੱਪਰ ਕੋਈ ਛੇੜਛਾੜ ਨਹੀਂ ਕੀਤੀ ਜਾਏਗੀ, ਜੋ ਕੋਰਟ ਦਾ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੈ।
ਜੀ। ਮਨਜ਼ੂਰ ਹੋਏਗਾ ਤਾਂ। ਜੀ।
ਉਹ ਚਾਹੇ ਸਾਡੇ ਨਾਮ ਤੇ ਕਰਦੇ ਚਾਹੇ ਮਾਰਕੀਟ ਕਮੇਟੀ ਦੇ, ਜੋ ਕੋਰਟ ਦਾ ਫੈਸਲਾ ਸਾਨੂੰ ਮਨਜ਼ੂਰ ਹੈ।
ਜੀ। ਜੀ।
ਠੀਕ ਹੈ ਜੀ। ਪਰ ਮਿਊਨਿਸਪਲ ਕਾਰਪੋਰੇਸ਼ਨ, ਜਿਹਦਾ ਕਿ ਇਸ ਜਗ੍ਹਾ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਇਹਨਾਂ ਨੂੰ ਲੀਗਲ ਨੋਟਿਸ ਵੀ ਭੇਜਿਆ ਸੀ।
ਜੀ। ਜੀ।
ਈਓ ਸਾਡਾ ਫੋਨ ਨਹੀਂ ਚੱਕ ਰਿਹਾ, ਮਿਲਣ ਨੂੰ ਤਿਆਰ ਨਹੀਂ ਹੈਗਾ। ਈਓ ਦੇ ਉੱਪਰ ਕੰਟੈਂਪਟ ਦਾ ਕੇਸ ਵੀ ਪਿਆ ਹੈ।
ਜੀ। ਤੇ ਜਦੋਂ ਅਸੀਂ ਨੇ ਈਓ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਸ਼ਡਿਊਲ ਰੋਡ ਹੈ ਇਹ।
ਹਾਂਜੀ ਸਰ, ਮੈਨੂੰ ਇੱਕ ਚੀਜ਼ ਦੱਸੋ, ਪਸਿਆਣੇ ਤੋਂ ਲੈ ਕੇ ਪਾਤੜਾਂ ਤੱਕ ਇਹ ਸਾਰੀ ਰੋਡ ਸ਼ਡਿਊਲ ਰੋਡ ਹੈ ਜੀ ਇਹ।
ਜੀ। ਜੀ।
ਜਿਹੜੀ ਅੱਗੇ ਸ਼ਡਿਊਲ ਰੋਡ ਦੀ ਮਾਰਕੀਟ ਕਮੇਟੀ ਦੀ ਜਗ੍ਹਾ ਹੁੰਦੀ ਹੈ, 16.5 ਫੁੱਟ ਜਗ੍ਹਾ ਛੱਡੀ ਜਾਂਦੀ ਹੈ ਪਾਰਕਿੰਗ ਵਾਸਤੇ।
ਜੀ। ਜੀ।
ਇਹਦਾ ਮਤਲਬ ਤਾਂ ਮਾਰਕੀਟ ਕਮੇਟੀ ਦਾ ਜਿਹਦਾ ਜੀ ਕਰੂਗਾ ਉਹਦੀ ਦੁਕਾਨ ਤੇ, ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹਦਾ ਜੀ ਕਰੂਗਾ ਉਹਦੀ ਦੁਕਾਨ ਦੇ ਮੂਹਰੇ ਬਾਥਰੂਮ ਬਣਾ ਦੂ।
ਜੀ ਹਾਂ, ਦੇਖਿਆ ਜਾਵੇ ਤਾਂ ਹੁਣ ਸ਼ਹਿਰ ਦੇ ਵਿੱਚ ਹੁਣ ਬਹੁਤ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਕਿ ਵੀ ਬਾਥਰੂਮ ਨਹੀਂ ਬਣੇ ਹੋਏ, ਬਾਥਰੂਮ ਖਾਨੇ।
ਹਾਂ, ਫਿਰ ਤਾਂ ਜਿਹਦੀ ਮਰਜ਼ੀ ਸ਼ਡਿਊਲ ਤੁਹਾਡਾ ਜਿਹੜੀ ਪਾਰਕਿੰਗ ਦੀ ਜਗ੍ਹਾ ਹੈ, ਲੋਕਾਂ ਦੀ ਦੁਕਾਨਾਂ ਦੇ ਮੂਹਰੇ ਜਿੱਥੇ ਮਰਜ਼ੀ, ਨਾਲੇ ਮਾਲਕੀ ਸਾਡੀ ਬੋਲਦੀ ਹੈ, ਹਜੇ ਤਾਂ ਨਕਸ਼ੇ ਨਹੀਂ ਇਹਦੇ, ਜੇ ਦੁਕਾਨਾਂ ਬਣਾਵਾਂਗੇ ਉਸ ਤੋਂ ਬਾਅਦ ਇਹਨਾਂ ਦੀ ਮਾਰਕੀਟ ਕਮੇਟੀ ਕੋਲ ਜਗ੍ਹਾ ਜਾਊਗੀ। ਫਿਲਹਾਲ ਮਾਲਕੀ ਹੈਗੀ ਹੈ, ਚਾਹੇ ਸਾਡੀ ਹੈ ਚਾਹੇ ਉਹਦੀ ਹੈ, ਮੰਡੀ ਬੋਰਡ ਦੀ ਹੈ ਜਾਂ ਮਾਰਕੀਟ ਕਮੇਟੀ ਦੀ ਹੈ, ਉਹ ਕੋਰਟ ਦਾ ਫੈਸਲਾ ਹੈ।
ਜੀ ਜੀ। ਤੇ ਤੁਸੀਂ ਜਿਹੜੀ ਸਟੇ ਦੀ ਕਾਪੀ ਵੀ ਲੈ ਕੇ ਆਏ ਹੋ ਮਾਨਯੋਗ ਕੋਰਟ ਦਾ ਜੱਜ ਸਾਹਿਬ ਵੱਲੋਂ ਵੀ, ਤੇ ਉਹਦੇ ਤੇ ਵੀ ਕੋਈ ਪਰਵਾਹ ਨਹੀਂ ਕੀਤੀ ਕਿ ਉਹਨਾਂ ਦੇ ਜੱਜ ਸਾਹਿਬ ਦੇ ਹੁਕਮਾਂ ਦੀ ਵੀ?
ਹੂੰ। ਸਰ, ਇਹ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਕਰ ਰਿਹਾ। ਈਓ ਨੂੰ ਕਈ ਵਾਰ ਸੁਨੇਹੇ ਲੱਗ ਚੁੱਕੇ ਨੇ, ਨਾ ਉਹ ਮਿਲਣ ਨੂੰ ਤਿਆਰ ਹੈ, ਨਾ ਉਹ ਗੱਲ ਕਰਨ ਨੂੰ ਤਿਆਰ ਹੈ। ਉਹਨੂੰ ਮੈਂ WhatsApp ਤੇ ਸਟੇ ਦੀ ਫੋਟੋ ਭੇਜੀ ਹੈ, ਉਹਦੀ ਸਟੇ ਦੀ ਜਿਹੜੀ ਆਰਡਰ PDF ਬਣਾ ਕੇ, ਠੀਕ ਹੈ ਜੀ, ਉਹ ਮੇਰਾ ਫੋਨ ਨਹੀਂ ਚੱਕ ਰਿਹਾ, ਨਾ ਮਿਲਣ ਨੂੰ ਤਿਆਰ ਹੈ।
ਜੀ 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 ਜੀ
ਉਲਟਾ ਇੱਧਰੋਂ ਉੱਧਰੋਂ ਸੁਨੇਹੇ ਭੇਜ ਰਿਹਾ ਜੀ ਕਿ ਐਵੇਂ ਕਰੋ ਉਵੇਂ ਕਰੋ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਇਹ ਪ੍ਰਸ਼ਾਸਨ ਕੀ ਕਰ ਰਿਹਾ। ਠੀਕ ਹੈ ਜੀ, ਅਸੀਂ ਕੋਰਟ ਦੇ ਵਿੱਚ ਇਹਦਾ ਪੂਰੀ ਉਹ ਕਰਾਂਗੇ, ਕਾਰਵਾਈ ਕਰਾਂਗੇ ਤੇ ਇਹਨਾਂ ਈਵਨ ਜੋ ਬਣਦੀ ਕਾਰਵਾਈ ਉਹ ਨਾਲ ਇਹਨਾਂ ਦੇ ਕਰਾਵਾਂਗੇ।
ਜੀ। ਤੇ ਅਸੀਂ ਨੇ ਮਾਰਕੀਟ ਕਮੇਟੀ ਦੇ ਜੈ ਸਿੰਘ ਸੈਕਟਰੀ ਸਾਹਿਬ ਨੇ ਜਿਹੜੇ ਮੌਜੂਦਾ ਨੇ, ਅੱਜ ਵੀ ਮੇਰੀ ਗੱਲ ਹੋਈ ਆ ਉਹਨਾਂ ਨਾਲ ਤੇ ਕੈਮਰੇ ਸਾਹਮਣੇ ਤਾਂ ਨਹੀਂ ਆਏ, ਤੇ ਉਹਨਾਂ ਨੇ ਕਿਹਾ ਕਿ ਵੀ ਅਸੀਂ ਵੀ ਇਹ ਥਾਂ ਸਾਡੀ ਬੋਲਦੀ ਹੈ, ਕਹਿੰਦੇ ਨੇ ਜੀ ਉਹ।
ਹਾਂਜੀ, ਮੈਂ ਕਹਿ ਰਿਹਾ ਜੀ, ਸਾਡਾ ਤੇ ਮਾਰਕੀਟ ਕਮੇਟੀ ਦਾ ਕੇਸ ਚੱਲ ਰਿਹਾ, ਕੋਰਟ ਜਿਹਦਾ ਫੈਸਲਾ ਕਰ ਦੂ ਉਹਦੀ ਮਨਜ਼ੂਰ ਹੋ ਗਈ ਗੱਲ।
ਜੀ ਜੀ
ਮਿਊਨਿਸਪਲ ਕਾਰਪੋਰੇਸ਼ਨ ਦਾ ਕੀ ਲੈਣਾ ਦੇਣਾ ਜੀ?
ਜੀ ਜੀ ਜੀ
ਹਾਂ, ਅਸੀਂ ਤਾਂ ਇਸ ਗੱਲ ਨੂੰ ਮੈਂ ਕਹਿ ਰਿਹਾ ਮੰਨ ਲਈ ਗੱਲ ਮੈਂ ਇਹਨਾਂ ਦੀ, ਜੋ ਕੋਰਟ ਫੈਸਲਾ ਕਰੂ, ਜੇ ਸਾਡੀ ਹੈ ਜਾਂ ਉਹਨਾਂ ਦੀ, ਉਹ ਤਾਂ ਬਾਅਦ ਦੀ ਗੱਲ ਰਹੀ ਜੀ।
ਜੀ
ਇਹਨਾਂ ਦਾ ਕੀ ਲੈਣਾ ਦੇਣਾ ਹੈ?
ਜੀ
ਇਹ ਕਿਸ ਗੱਲ ਨਾਲ ਉਰੇ ਬਾਥਰੂਮ ਬਣਾ ਰਹੇ ਨੇ? ਕਿਸ ਤੋਂ ਪੁੱਛ ਕੇ ਉਹ ਕਰ ਰਹੇ?
ਜੀ।
ਕਿ ਇਹਦਾ ਮਤਲਬ ਤਾਂ ਧੱਕੇਸ਼ਾਹੀ ਹੈ, ਜਿੱਥੇ ਜੀ ਕਰ ਰਿਹਾ ਉੱਥੇ ਕਬਜ਼ੇ ਕਰ ਰਹੇ ਨੇ।
ਤੇ ਤੁਸੀਂ ਈਓ ਸਾਹਿਬ ਨੂੰ ਇੱਕ ਮਿਲੇ ਵੀ ਨਹੀਂ ਹੈਗੇ ਕਦੀ ਵੀ?
ਨਹੀਂ ਉਹ।